ਪਾ ਪੰਜਾਬ ਦੀ ਸੁਭਾ ਪਦਰੀ ਮੈਂਬਰਸ਼ਿਪ ਮੁਹਿੰਮ ਵਕਸ਼ਾ ਮੁਹਾਈ ਵਿਖੇ ਲਗਾਈ ਗਈ ਇਸ ਵਕਸ਼ਾਤੇ ਪਾਟੇ ਦੇ ਸੁਭਾ ਪ੍ਰਧਾਨ ਸੁਨੀਲ ਆਖਰ ਬੀਜੇਪੀ ਦੇ ਕੌਮੀ ਮੀਤ ਪ੍ਰਧਾਨ ਅਤੇ ਰਾਜ ਸਭਾ ਮੈਂਬਰ ਲక్ష్ਮੀ ਕਾਂਤ ਵਾਪਾਈ ਸੁਭਾ ਸੰਗਠਨ ਮੰਤਰੀ ਸ਼੍ਰੀ ਦਿਵਾਸ ਨੂੰ ਸਮੇਤ ਸੂਚੇ ਪੰਜਾਬ ਤੋਂ ਪਾਰਟੀ ਦੇ ਵੱਕਫੇ ਇੰਦਲੇ ਅਹੁਦੇਦਾਰ ਅਤੇ ਵਰਕਰ ਸ਼ਾਮਲ ਹੋਏ ਇਸ ਮੌਕੇ ਹੋਣਾ ਪੰਜਾਬ ਮੈਨਾ ਮੋਟਾ ਦੇਖ ਪਤਾਂ ਕੇ ਇੰਟਰ ਕੋਰ ਪਾਰਟੀ ਦੇ ਸੀਨੀਅਰ ਆਗੂ ਅਤੇ ਬੁਲਾਰੇ ਅਮਨ ਸਰੀਰ ਜਵੰਦਰ ਤੋਂ ਸਾਫਾ ਕੈਬਨਟ ਮੰਤਰੀ ਮਨੋਜਨ ਕਾਲੀਆ ਸੁਸ਼ੀਲ ਰੇਪੂ ਵੀ ਹਾਜ਼ਰ ਸਨ ਇਹਨਾਂ ਆਗੂਆਂ ਨੇ ਸਾਝੇ ਤੌਰ ਤੇ ਇਸ ਕੇ ਤੋਂ ਪਾਰਟੀ ਨਾਲ ਜੁੜਨ ਲਈ ਇੱਕ ਨਿਸ਼ਚਿਤ ਕਾਰਡ ਨੰਬਰ ਵੀ ਜਾਰੀ ਕੀਤਾ ਇਸ ਮੌਕੇ ਪਾਰਟੀ ਨੂੰ ਹੋਰ ਮਜ਼ਬੂਤ ਬਣਾਉਣ ਲਈ ਵਿਚਾਰ-ਵਟਾਂਦਰਾ ਕੀਤਾ ਗਿਆ ਤੇ ਸੁਝਾਅ ਲਏ ਗਏ ਸਰਪੰਚ ਤੋਂ ਬੁਝੀ ਸਾਹਮਣੇ ਬਾਤ ਸਾਹੀ ਪੁਰਾਣੀ ਮੈਂਬਰਸ਼ਿਪ ਕੈਨਸਲ ਹੋ ਜਾਂਦੀ ਹੈ ਤੇ ਨਵੀਂ ਮੈਂਬਰਸ਼ਿਪ ਪੁਰਾਣੀ ਇਨਸਾਣਾ मजबूत पार्टी की बहुत लोड है वो हुई है है कमी सिस्टम आज पंजाब में सदस्यता अभियान की वर्कशॉप में भाग लेने के लिए आया था सदस्यता अभियान की वर्कशॉप का उद्देश्य था कि कार्यकर्ताओं को अगला सदस्यता अभियान करते हुए संगठन को सर्वस्पर्शी सर्वग्राही किस प्रकार बनाना है

ਔਰ ਤੁਸੀਂ ਦੇਖਣਾ ਜਦੋਂ ਸਾਡੀਆਂ 27 ਇਲੈਕਸ਼ਨ ਹੋਉਂਦੀਆਂ ਕੀ ਰਿਜ਼ਲਟ ਆਉਂਦੇ ਸੱਗਾ ਅਕਚੜੀ ਕੀ ਸਟੇਟ ਲੈਵਲ ਦੀ ਵਰਕਸ਼ਾਪ ਸੀਗੀ ਮੈਂਬਰਸ਼ਿਪ ਬੀ ਆਨ ਨੂੰ ਲੈ ਕੇ ਔਰ ਉਸੇ ਸੰਦਰਭ ਵਿੱਚ ਸਾਰੇ ਜ਼ਿਲ੍ਹੇ ਦੇ ਜਿਹੜੇ ਜਿਹਨਾਂ ਦੇ ਜਨਵਾਰੀ ਲੱਗੀ ਹੈ ਉਹਨਾਂ ਦਾ ਇੱਕ ਟ੍ਰੇਨਿੰਗ ਕੈਂਪ ਸੀਗਾ ਕਿਸ ਤਰੀਕੇ ਨਾਲ ਮੈਂਬਰਸ਼ਿਪ ਪ੍ਰੋਸੈਸ ਨੂੰ ਚਲਾਣਾ ਕਿਸ ਤਰੀਕੇ ਨਾਲ ਮੈਂਬਰਸ਼ਿਪ ਕਰਨੀ ਹੈ ਔਰ ਉਹਨਾਂ ਦੇ ਅੱਗੇ ਜਾ ਕੇ ਆਪਣੇ ਜ਼ਿਲ੍ਹੇ ਦੇ ਟ੍ਰੇਨਿੰਗ ਕੈਂਪ ਆਰਗੇਨਾਈਜ਼ ਕਰਨੇ ਫਿਰ ਮੰਡਸਤਰ ਤੇ ਕਰਨੇ ਨੇ ਔਰ ਪਹਿਲੀ ਗੱਲ ਇਹ ਕਿ ਜਦੋਂ ਮੈਂਬਰਸ਼ਿਪ ਦਾ ਆਗਾਜ਼ ਹੋਏਗਾ शुरू तो दोबारा मैंबरशिप करा है। जो दो हज़ार चौदह दैबरशिप की उदो तो दस करोड़ जोड़े मैंबर बने से सो so, अज ट्रेनिंग दी गई है कार्यकर्ता और पहली सितंबर में जो तो प्रधानमंत्री जी पहले मैंबर बनने गए और उस तो पूरे भारत के मैंबरशिप अगर जो है, है, है तो ये चलेगा और लगभग डेढ़ महीने में उस, उस तो बात खेड